ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਵਾਲੇਕੁਮ ਤੇ ਹਾਲੇਲੂਇਆ ਵੀ ਆ ਗਿਆ ਜੀ।
ਅਸਲਾਮ ਵਾਲੇਕੁਮ, ਹਾਲੇਲੂਇਆ, ਹਾਲੇਲੂਇਆ।
ਆਪਾਂ ਚੱਲੇ ਹਾਂ, ਕਿੱਥੇ ਚੱਲੇ ਹਾਂ ਫੌਜੀ ਸਾਹਿਬ?
ਅੱਜ ਚੱਲੇ ਆ ਜੀ ਸੈਂਟਰਲ ਮਿਊਜ਼ੀਅਮ।
ਇਹ ਸਾਡੇ ਟੂਰ ਗਾਈਡ ਨੇ, ਇਹਨਾਂ ਨੂੰ ਸਭ ਕੁਝ ਪਤਾ almaty ਬਾਰੇ, ਭਾਵੇਂ ਇੱਥੇ ਪਹਿਲੀ ਵਾਰ ਆਏ ਨੇ, ਬਟ ਇਹਨਾਂ ਨੇ ਇੰਨੀ ਰਿਸਰਚ ਕਰ ਲਈ ਹੈ, ਇਹਨਾਂ ਨੂੰ ਚੱਪੇ ਚੱਪੇ ਦਾ ਪਤਾ ਇੱਥੇ। ਤੇ ਹਾਂਜੀ ਹਾਂ, ਤੇ ਸਵੇਰੇ ਸਵੇਰੇ ਮੁੰਡੇ ਢਿੱਡ ਭਰ ਕੇ ਕੀ ਖਾ ਕੇ ਆਏ ਬਈ?
ਰਿਸੈਪਸ਼ਨ ਦੀ ਇੰਟਰਵਿਊ ਦੇਣ ਚੱਲੇ ਸੀ। ਆਪਾਂ ਖਾ ਗਏ ਆ ਮੈਗੀ, ਕੌਫੀ
ਲੈ ਹੋਰ ਕੌਫੀ ਪੀ ਦੀ ਹੁੰਦੀ ਆ ਵੀਰੇ, ਖਾਈ ਦੀ ਨਹੀਂ।
ਤੇ ਪੋਹਾ ਖਾਇਆ ਆਪਾਂ, ਫਰੂਟ ਖਾਏ ਨੇ।
ਲੈ ਅੱਧੇ ਮਾਸਟਰ ਸ਼ੈਫ ਤਾਂ ਇੱਥੇ ਆ ਕੇ ਊਂ ਬਣ ਗਏ ਸੀ। ਨਾਲੇ ਵਾਕ ਯੂਰੋਪੀਅਨ ਸਟਾਈਲ ਆ ਤੇ ਵਧੀਆ।
ਯੂਰੋਪੀਅਨ ਇਜਿਪਟੀਅਨ ਸਟਾਈਲ।
ਹਾਂ, ਤੇ ਸਵੇਰੇ ਸਵੇਰੇ ਆਪਾਂ ਇਹ ਬਾਈਕ ਚਲਾ ਕੇ ਦੇਖੀ ਸੀ ਤਾਂ ਬੜਾ ਮਜ਼ਾ ਆਇਆ, ਤੇ ਵੀਡੀਓ ਬਣਾਈ ਨਹੀਂ ਕਿਉਂਕਿ ਦੋਨੇ ਹੱਥ ਬਿਜ਼ੀ ਸੀਗੇ ਸਕੂਟਰ ਚਲਾਉਣ ਦੇ ਵਿੱਚ, ਤੇ ਬਾਅਦ ਚ ਬਣਾਵਾਂਗੇ। ਹੁਣ ਸਾਰੇ ਮੁੰਡੇ ਆ ਗਏ ਆ, ਹੁਣ ਆਪਾਂ ਚਲਾ ਕੇ ਦਿਖਾਵਾਂਗੇ ਇਹਨੂੰ। ਤੇ ਧੁੱਪ ਬਹੁਤ ਤਿੱਖੀ ਅੱਜ, ਕੱਲ੍ਹ ਤਾਂ ਬੱਦਲਾਂ ਕਰਕੇ ਥੋੜ੍ਹਾ ਬਚਾਅ ਰਹਿ ਗਿਆ ਸੀਗਾ, ਹਨਾ। ਠੀਕ ਹੈ ਜੀ। ਪਰ ਜੇ ਤੁਸੀਂ ਅਪਾਰਟਮੈਂਟ ਲੈਂਦੇ ਹੋ, ਇਹਦਾ ਬੈਨੀਫਿਟ ਆਹੀ ਆ ਕਿ ਆਪਾਂ ਆਪਣੇ ਆਪ ਕੁੱਕ ਕਰ ਸਕਦੇ ਹਾਂ, ਤੇ ਇਹਦੇ ਨਾਲ ਆਪਾਂ ਕਾਫੀ ਆਪਣੀ ਕੋਸਟ ਕਟਿੰਗ ਕਰ ਸਕਦੇ ਹਾਂ, ਹਨਾ। ਤੇ ਕਿਉਂਕਿ ਬਾਹਰ ਖਾਣਾ ਮਹਿੰਗਾ ਯਾਰ, ਆਪਾਂ ਜਿੰਨਾ ਮਰਜ਼ੀ ਕਹਿ ਦਈਏ ਹਨਾ, ਥੋੜ੍ਹਾ ਜਿਹਾ ਕੋਸਟਲੀ ਅਫੇਅਰ ਤਾਂ ਪੈ ਹੀ ਜਾਂਦਾ। ਜਿਵੇਂ ਦੁੱਧ ਲੈ ਕੇ ਆਏ ਸੀ, ਦੁੱਧ ਸੀਗਾ 1200 ਨਹੀਂ 1400 ਟੈਂਗੇ ਦਾ, ਤੇ ਪਰ ਉਹ ਆਪਾਂ ਕੌਫੀ ਪੀਂਦੇ ਹਾਂ, ਉਹ ਲਗਭਗ 3-4 ਹਜ਼ਾਰ ਟੈਂਗੇ ਦੀ ਹੁੰਦੀ ਆ। ਤੇ ਚਲੋ ਠੀਕ ਆ, ਤਾਂ ਵੀ ਵਧੀਆ।
280 ਰੁਪਏ ਦਾ ਸਿਰਫ ਦੁੱਧ ਮਿਲਿਆ, ਦੇਖ ਲਓ।
ਹਾਂ, ਤੇ ਕਾਫੀ ਮਹਿੰਗਾ ਆ, ਤਾਂ ਹੀ ਅਸੀਂ ਕਾਫੀ ਸਮਾਨ ਘਰੋਂ ਲੈ ਕੇ ਆਏ ਸੀਗੇ।
ਮੀਟ ਖਾਣ ਵਾਲਾ ਬੰਦਾ ਉਹਦੇ ਲਈ ਸਸਤਾ ਹੈ।
ਹਾਂ, ਚਿਕਨ, ਬੀਫ ਤੇ ਇੱਥੇ ਆਪਣਾ ਹੋਰਸ ਮੀਟ ਬੜਾ ਚੱਲਦਾ, ਘੋੜੇ ਦਾ ਮੀਟ, ਤੇ ਇਹ ਸਾਰੀਆਂ ਚੀਜ਼ਾਂ ਸਸਤੇ।
ਘੋੜੇ ਦਾ ਮੀਟ।
ਯੈਂਡੈਕਸ ਮੈਪ ਬਹੁਤ ਕੰਮ ਦੀ ਚੀਜ਼ ਹੈ ਜੇ ਤੁਸੀਂ ਇੱਥੇ ਆ ਰਹੇ ਹੋ, ਤੇ ਪੂਰਾ ਐਕੂਰੇਟ ਦਿਖਾਉਂਦਾ ਤੁਹਾਨੂੰ, ਹਰੇਕ ਇਨਫੋਰਮੇਸ਼ਨ ਤੋਂ ਮਿਲ ਜੂਗੀ। ਇੱਧਰ ਨੂੰ ਜਾਣਾ ਜੀ। ਤੇ ਜੇ ਆਪਾਂ ਕੈਬ ਕਰਨੀ ਆ ਤਾਂ ਯੈਂਡੈਕਸ ਗੋ ਐਪ ਬੈਸਟ। ਯਾਰ ਸ਼ਹਿਰ ਬਹੁਤ ਸੋਹਣਾ ਆ, ਦੇਖੋ ਇੱਧਰ ਨਾ ਬਿਲਡਿੰਗਸ, ਪੂਰੀ ਦੁਬਈ ਵਾਲੀ ਫੀਲਿੰਗ ਆਉਂਦੀ ਆ ਇੱਥੇ ਆ ਕੇ ਵੀ। ਤੇ ਸੈਰ ਕਰਦੇ ਕਰਦੇ ਕਾਫੀ ਦੂਰ ਆ ਗਏ ਆ।
ਤੇ ਆਹ ਹੈਗਾ ਮਾਲ ਇੱਥੋਂ ਦਾ, ਦੋਸਤਿਕ ਪਲਾਜ਼ਾ। ਇਹ ਹਜੇ 8:30 ਹੋਏ ਨੇ, 10 ਵਜੇ ਖੁੱਲ੍ਹਦਾ। ਇੱਥੇ ਵੈਸੇ ਨਾ ਜਿਵੇਂ ਸਵੇਰ 4:30 ਵਜੇ ਸਨਰਾਈਜ਼ ਹੋ ਜਾਂਦਾ ਅਤੇ ਮਤਲਬ ਸਵੇਰੇ 5 ਵਜੇ ਵੀ ਐਂ ਲੱਗਦਾ ਕਿ ਪੂਰਾ ਦਿਨ ਚੜ੍ਹਿਆ ਹੋਇਆ, ਅਤੇ ਪਰ ਇਹ ਖੁੱਲ੍ਹਦੇ ਦੇਖ ਲਓ 10 ਵਜੇ ਨੇ। ਜਾਂ ਜਿਵੇਂ ਆਪਾਂ ਡੇ ਟੂਰ ਜਾ ਰਹੇ ਹਾਂ ਜਾਂ ਕਿਤੇ ਕਿਸੇ ਥਾਂ 'ਤੇ ਜਾ ਰਹੇ ਹਾਂ, ਤਾਂ ਸਭ ਤੋਂ ਪਹਿਲੀ ਪ੍ਰੋਬਲਮ ਇੱਥੇ ਆ ਹੁੰਦੀ ਆ ਕਿ ਇੱਥੇ ਵਾਸ਼ਰੂਮ ਵਗੈਰਾ ਹੈ ਨਹੀਂ, ਪਬਲਿਕ ਟੋਇਲਟਸ ਬਹੁਤ ਘੱਟ ਨੇ। ਅਤੇ ਦੂਜਾ ਆਪਣਾ ਪਾਣੀ ਤੁਹਾਨੂੰ ਨਾਲ ਕੈਰੀ ਕਰਨਾ ਪੈਣਾ, ਕਿਉਂਕਿ ਉਸ ਤੋਂ ਬਿਨਾਂ ਤੁਹਾਨੂੰ ਕਿਤੇ ਵੀ ਕੋਈ ਵਾਟਰ ਕੂਲਰ ਜਾਂ ਕੁਛ ਵੀ ਨਹੀਂ ਮਿਲਣਾ, ਹੈ ਨਾ। ਅਤੇ ਤਾਂ ਕਰਕੇ ਆਹ ਦੋ ਚੀਜ਼ਾਂ ਦਾ ਧਿਆਨ ਰੱਖਿਓ, ਆਪਣੇ ਨਾਲ ਪਾਣੀ ਦੀ ਬੋਟਲ ਅਤੇ ਆਪਣਾ ਫਰੈਸ਼ ਵਗੈਰਾ ਰੂਮ 'ਚ ਹੀ ਹੋ ਕੇ ਜਾਇਓ, ਅਤੇ ਉਹਦੇ ਨਾਲ ਤੁਹਾਨੂੰ ਬੈਨੀਫਿਟ ਰਹੂਗਾ। ਆਹ ਦੇਖੋ ਪਾਰਕ ਦੇ ਵਿੱਚ ਐਕਸਰਸਾਈਜ਼ ਕਰਦੇ ਆ। ਤੂੰ ਤੁਰਨਾ ਬਹੁਤ ਆ ਕਾਕਾ ਅੱਜ। ਆ ਸਰ ਆ ਗਏ ਮਾਡਲਿੰਗ ਕਰਕੇ। ਸਰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਜੀ।
ਇਹ ਬਾਈ ਸਾਡੇ ਇੰਨੀਆਂ ਫੋਟੋਆਂ ਖਿਚਾ ਰਹੇ ਨੇ, ਮੈਂ ਕਹਿੰਦਾ ਇਹਨਾਂ ਨੇ
ਜਸ ਹੈਲੋ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਇਹ ਕਹਿੰਦੇ ਜਾਂਦੇ ਸਾਰੀ ਰਿਸ਼ਤਿਆਂ ਦੀ ਢੇਰ ਲਾ ਲੈਣਾ ਵੀ ਐਤਕੀ ਇਹ ਸਾਲ ਟੱਪਾ ਦੇਣਾ।
ਅੱਤ ਕਰਾਈ ਹੋਈ।
ਐਂਡ ਕਰਾ ਦੇਣਾ, ਐਂਡ।
ਐਂਡ ਕਰਾ ਦੇਣਾ ਐਂਡ। ਹੋਰ ਬੋਲੋ ਜੀ ਕੋਈ।
ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ ਇੱਥੇ ਦਾ। ਬਹੁਤ ਪੀਸਫੁਲ ਕੰਟਰੀ ਲੱਗੀ ਯਾਰ, ਬਹੁਤ ਪੀਸਫੁਲ। ਲੋਕੀ ਬੜੇ ਮਿਲਵਰਤਨ ਵਾਲੇ ਨੇ, ਵਧੀਆ ਮਿਲ ਜੁਲ ਕੇ ਰਹਿੰਦੇ ਨੇ।
ਆਹ ਲੋਕੀ ਆ ਜਿਹੜੇ ਆ ਸਾਰੇ ਲੋਕੀ ਨੇ, ਸਾਰੇ ਬੜੇ
ਆਪਾਂ ਨੂੰ ਤਾਂ ਸਮਝ ਨਹੀਂ ਆਉਂਦੀ ਲੋਕਾਂ ਦੀ,
ਖੱਬੇ ਮੁੜਨਾ ਬਾਈ,
ਮਿਲ ਵਰਤਦੇ ਬਹੁਤ ਵਧੀਆ ਨੇ, ਪਰ ਸਮਝ ਨਹੀਂ ਆਉਂਦੀ।
ਕੀ ਪਤਾ ਗਾਲਾਂ ਕੱਢਦੇ ਹੁਣ।
ਇਹ ਸੈਂਟਰਲ ਮਿਊਜ਼ੀਅਮ ਆ ਗਿਆ।
ਲੋ ਜੀ ਆ ਗਿਆ ਸੈਂਟਰਲ ਸਟੇਟ ਮਿਊਜ਼ੀਅਮ, ਦਿਨੇ ਇਦਾਂ ਦਾ, ਪਰ ਰਾਤ ਨੂੰ ਤੇ ਲਾਈਟਿੰਗ ਬੜੀ ਸੋਹਣੀ ਸੀ। ਤੇ ਰਾਤ ਨੂੰ ਕਿੱਦੇ ਆਵਾਂਗੇ ਗੇੜਾ ਮਾਰਨ, ਹਨਾ ਬਾਈ ਸਾਹਿਬ?
ਹਾਂਜੀ, ਇਹ ਸੈਂਟਰਲ ਸਟੇਟ ਮਿਊਜ਼ੀਅਮ ਹੈ ਇੱਥੇ ਦਾ, almaty ਦਾ ਸਭ ਤੋਂ ਬੈਸਟ ਮਿਊਜ਼ੀਅਮ। ਜੋ ਅਸੀਂ ਇੱਥੇ ਦੋ ਤਿੰਨ ਮਿਊਜ਼ੀਅਮਸ ਹੈਗੇ ਨੇ, ਬਟ ਇਹ ਸਾਨੂੰ ਸਭ ਤੋਂ ਵਰਥ ਲੱਗਿਆ। ਬਹੁਤ ਵੱਡਾ, ਲਗਭਗ 2 ਘੰਟੇ ਦਾ ਟਾਈਮ ਆ ਇਹਨੂੰ ਐਕਸਪਲੋਰ ਕਰਨ ਲਈ। ਔਰ ਮੋਸਟ ਜਦੋਂ ਇੱਥੇ ਅਕਸਰ ਦਿਨ ਦੇ ਵਿੱਚ ਥੋੜ੍ਹੀ ਜਿਹੀ ਗਰਮ ਹੁੰਦੀ ਹੈ ਮੌਸਮ, ਉਸ ਟਾਈਮ ਇਹ ਪ੍ਰੈਫਰ ਕੀਤਾ ਜਾਂਦਾ ਜਦੋਂ ਗਰਮੀ ਦੇ ਟਾਈਮ ਇਹਨੂੰ ਕਵਰ ਕਰ ਲਿਆ ਜਾਵੇ।
ਠੀਕ, ਚਲੋ ਜੀ। ਬਾਹਰੋਂ ਦਾ ਬਿਲਡਿੰਗ ਬੜੀ ਘੈਂਟ ਲੱਗ ਰਹੀ ਹੈ ਤੇ ਕਾਫੀ ਵੱਡਾ ਵੀ ਹੈ, ਤੇ ਬਾਕੀ ਬਾਹਰ ਗਾਰਡਨ ਬੜਾ ਸੋਹਣਾ ਮੇਨਟੇਨ ਕੀਤਾ।
ਫਲਾਵਰ ਕਿੰਨੇ ਛੋਟੇ ਨੇ।
ਹਾਂਜੀ,
ਆਹ ਦੇਖ, ਆਹ ਫਲਾਵਰ ਛੋਟੇ ਛੋਟੇ ਰੋਜ਼ੇ ਨੇ, ਆਹ ਬੈਡਿੰਗ ਨੀਚੇ ਹੀ ਹੋਈ ਹੋਈ ਹੈ।
ਹੁਣ ਫੋਲੋ ਕਰਨਾ।
ਅੱਜ ਮੈਂ ਪੂਰਾ ਕਰ।
ਹੁਣ ਅਸੀਂ ਐਂਟਰ ਹੋਣ ਲੱਗੇ ਹਾਂ ਜੀ ਸਟੇਟ ਮਿਊਜ਼ੀਅਮ ਬਾਹਰ ਨੂੰ।
ਦੋ ਵੱਧ ਗੋਲੀ
<laughs> ਆਹ ਦੇਖੋ ਜੀ, ਟਿਕਟਾਂ ਲੈ ਲਈਆਂ ਸੈਂਟਰਲ ਸਟੇਟ ਮਿਊਜ਼ੀਅਮ ਦੀਆਂ। ਇਹ ਸਾਰਾ kazakhstan ਦਾ ਮੈਪ ਹੈ ਤੇ ਇੱਥੇ ਪੁਰਾਣੇ ਸਮੇਂ 'ਚ kazakhstan ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦਾ ਰਾਜ ਸੀ, ਉਹਨਾਂ ਦੀ ਮੋਹਰ ਲੱਗੀ ਹੋਈ ਹੈ। ਤੇ ਇਸ ਆਰਟ ਵਰਕ ਦੇ ਵਿੱਚ ਦਿਖਾਇਆ ਕਿ kazakhstan ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਮਹਾਰਾਜੇ ਜਦੋਂ ਮਰਦੇ ਸੀ, ਉਦੋਂ ਉਹਨਾਂ ਦੇ ਫੇਵਰੇਟ ਘੋੜੇ ਉਹਨਾਂ ਦੇ ਨਾਲ ਹੀ ਦਫਨ ਕੀਤੇ ਜਾਂਦੇ ਸੀ ਉਹਨਾਂ ਦੀ ਕਬਰ ਦੇ ਵਿੱਚ। ਇਸ ਹੱਟ ਨੂੰ ਕਜ਼ਾਕ ਯੁਰਤ ਕਹਿੰਦੇ ਨੇ। ਇਹਨਾਂ ਨੂੰ ਜ਼ਿਆਦਾਤਰ ਕਜ਼ਾਕਿਸਤਾਨੀ ਨੋਮੈਡਿਕ ਪੀਪਲਸ, ਜਿਹੜੇ ਵਣਜਾਰੇ ਲੋਕ ਹੁੰਦੇ ਨੇ, ਉਹ ਜ਼ਿਆਦਾ ਯੂਜ਼ ਕਰਦੇ ਸੀਗੇ। ਇਹਨੂੰ ਵਿੰਟਰ ਦੇ ਵਿੱਚ ਪਲੇਨ ਦੇ ਵਿੱਚ ਲਾਇਆ ਜਾਂਦਾ ਸੀ ਤੇ ਸਮਰ ਦੇ ਵਿੱਚ ਮਾਊਂਟੇਨਸ ਤੇ। ਤੇ ਇਹ ਈਜ਼ੀ ਟੂ ਟਰਾਂਸਪੋਰਟ ਹੈ, ਇਹਨੂੰ ਡੀਅਸੈਂਬਲ ਕਰਕੇ ਕਿਤੇ ਵੀ ਲੈ ਕੇ ਜਾਇਆ ਜਾ ਸਕਦਾ। ਤੇ thank you so much for watching this video. ਮਿਲਦੇ ਹਾਂ ਬੜੀ ਛੇਤੀ ਇੱਕ ਨਵੀਂ ਵੀਡੀਓ ਦੇ ਨਾਲ। kazakhstan ਦੀ ਕੋਈ ਹੋਰ ਸੋਹਣੀ ਜਿਹੀ ਥਾਂ ਦੇਖਾਂਗੇ। ਬਣੇ ਰਹੋ ਸਾਡੇ ਨਾਲ।